ਜੈ ਮਾਤਾ ਦੀ ਜੀ, ਕੀ ਹਾਲ ਚਾਲ ਹੈ? ਠੀਕ ਹੋ? ਅੱਜ ਨਵਰਾਤਰੀ ਸਪੈਸ਼ਲ ਮੈਂ ਲੈ ਕੇ ਆਈ ਹਾਂ ਤੁਹਾਡੇ ਵਾਸਤੇ ਵਰਤ ਵਾਲਾ ਡੋਸਾ, ਬਹੁਤ ਹੀ ਸਵਾਦ। ਉਹਨੂੰ ਬਣਾਉਣ ਵਾਸਤੇ ਮੈਂ ਇੱਥੇ 1/3 ਕੱਪ ਜਿਹੜਾ ਹੈ ਨਾ ਉਹ ਪਾਤਾ ਸਾਬੂਦਾਨਾ। ਸਾਬੂਦਾਨਾ ਤੁਸੀਂ ਪਤਲਾ ਮੋਟਾ ਕੋਈ ਵੀ ਲੈ ਸਕਦੇ ਹੋ। ਤੇ ਇੱਥੇ ਅਸੀਂ ਅੱਧਾ ਕੱਪ ਪਾਤਾ ਹੈ ਜੀ ਸਾਮਾ ਰਾਈਸ, ਜਿਹਨੂੰ ਕਿ ਸਾਮਕ ਰਾਈਸ ਕਹਿੰਦੇ ਨੇ, ਵਰਤ ਵਾਲੇ ਚੌਲ। ਠੀਕ ਹੈ, ਦੋਨਾਂ ਨੂੰ ਅਸੀਂ ਇਸ ਤਰ੍ਹਾਂ ਦੇਖੋ ਪੀਸ ਕੇ ਇੱਕਦਮ ਪਾਊਡਰ ਕਰ ਲਿਆ ਵੈ। ਹੁਣ ਅਸੀਂ ਇੱਥੇ ਲੈਣਾ ਕੋਈ ਖੁੱਲ੍ਹਾ ਭਾਂਡਾ, ਵੱਡਾ ਭਾਂਡਾ ਲੈ ਲਾਂਗੇ ਤੇ ਜਿਹੜਾ ਅਸੀਂ ਪੀਸਿਆ ਹੋਇਆ ਪਾਊਡਰ ਹੈ ਨਾ ਉਹ ਸਾਰਾ ਪਾ ਦਾਂਗੇ। ਠੀਕ ਹੈ, ਤੇ ਉਹ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਉਣਾ ਹੈ ਪਾਣੀ। ਕੋਈ ਦਹੀਂ ਪਾਉਣ ਦੀ ਲੋੜ ਨਹੀਂ ਹੈ, ਕੋਈ ਫਰਮੈਂਟ ਕਰਨ ਦੀ ਲੋੜ ਨਹੀਂ ਹੈ। ਇੰਸਟੈਂਟ ਵਾਲਾ ਡੋਸਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਰਿਹਾ। ਸੱਚੀ ਦੱਸਾਂ ਤੇ ਮੈਂ ਵੀ ਅੱਜ ਪਹਿਲੀ ਵਾਰੀ ਬਣਾ ਰਹੀ ਹਾਂ, ਨਾਲ ਨਾਲ ਬਣਾ ਰਹੀ ਹਾਂ ਤੇ ਨਾਲ ਨਾਲ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਕਿਸ ਤਰ੍ਹਾਂ ਦਾ ਬਣਿਆ ਮੈਂ ਤੁਹਾਨੂੰ ਜ਼ਰੂਰ ਦੱਸਾਂਗੀ। ਵਿੱਚ ਅਸੀਂ ਨਾ ਕਾਫੀ ਅੱਛਾ ਖੁੱਲ੍ਹਾ ਪਾਣੀ ਪਾ ਦਿੱਤਾ ਵਾ। ਕੰਸਿਸਟੈਂਸੀ ਤੁਸੀਂ ਦੇਖ ਸਕਦੇ ਹੋ, ਸਾਡੇ ਚਾਵਲ ਚੰਗੀ ਤਰ੍ਹਾਂ ਭਿੱਜ ਚੁੱਕੇ ਨੇ। ਬਸ ਹੁਣ ਇਹਨੂੰ ਆਪਾਂ 10 ਕੁ ਮਿੰਟ ਦਾ ਰੈਸਟ ਦਵਾਵਾਂਗੇ। 10 ਮਿੰਟ ਬਾਅਦ ਅਸੀਂ ਦੇਖਾਂਗੇ ਜਿਹੜਾ ਸਾਬੂਦਾਨਾ ਹੈ ਤੇ ਚੌਲਾਂ ਦਾ ਅਸੀਂ ਪਾਊਡਰ ਬਣਾਇਆ ਨਾ ਉਹ ਫੁੱਲ ਗਿਆ। ਬਸ ਇੰਨੀ ਕੁ ਦੇਰ ਭਿਉਣਾ ਹੈ ਕਿ ਤੁਸੀਂ ਦੇਖੋ ਕਿ ਤੁਹਾਡਾ ਜਿਹੜਾ ਪਾਊਡਰ ਹੈ ਨਾ ਉਹ ਫੁੱਲ ਜਾਏ ਤੇ ਉਸ ਤੋਂ ਬਾਅਦ ਤੁਹਾਨੂੰ ਕਿੰਨੇ ਪਾਣੀ ਦੀ ਰਿਕੁਆਇਰਮੈਂਟ ਹੈ ਹੋਰ ਤੁਸੀਂ ਐਡ ਕਰ ਸਕੋ। ਮੈਂ ਜਿੰਨਾ ਪਾਇਆ ਸੀ ਬਿਲਕੁਲ ਸਹੀ ਸੀ। ਹੁਣ ਇਹਦੇ ਵਿੱਚ ਪਾਤਾ ਸੈਂਧਾ ਨਮਕ, ਘੋਲ ਸਾਡਾ ਤਿਆਰ ਹੈ। ਹੁਣ ਇਹਨੂੰ ਮੈਂ ਬਣਾ ਰਹੀ ਹਾਂ ਆਇਰਨ ਕਾਸਟ ਪੈਨ, ਮਤਲਬ ਤਵੇ ਦੇ ਉੱਤੇ। ਠੀਕ ਹੈ, ਮੈਂ ਇਹਨੂੰ ਤਵੇ 'ਤੇ ਬਣਾਇਆ ਹੈ ਨਾ ਤੇ ਥੋੜ੍ਹਾ ਜਿਹਾ ਜਿਹੜਾ ਹੈ ਨਾ ਲੋਹੇ ਦਾ ਤਵਾ ਜਿਹੜਾ ਹੁੰਦਾ ਨਾ ਛੇਤੀ ਗਰਮ ਹੋ ਜਾਏ ਨਾ ਤਾਂ ਫਿਰ ਛੇਤੀ ਠੰਡਾ ਨਹੀਂ ਹੁੰਦਾ ਹੈ ਨਾ, ਤੇ ਉਹ ਟੈਂਪਰੇਚਰ ਮੇਨਟੇਨ ਨਹੀਂ ਹੋ ਪਾ ਰਿਹਾ ਸੀ ਇਹਦੇ ਉੱਤੇ, ਤੇ ਥੋੜ੍ਹਾ ਜਿਹਾ ਮੇਰਾ ਵਿੱਚੋਂ ਤੇ ਇਹ ਜਿਹੜਾ ਡੋਸਾ ਹੈ ਉਹ ਲਾਲ ਹੋ ਗਿਆ ਸੀ, ਸਾਈਡਾਂ ਤੋਂ ਬਹੁਤ ਵਧੀਆ, ਲੇਕਿਨ ਬਹੁਤ ਹੀ ਕ੍ਰਿਸਪੀ ਬਣਿਆ। ਵਰਤ 'ਚ ਬਣਾ ਰਹੀ ਹਾਂ ਨਾ ਤੇ ਤਾਂ ਕਰਕੇ ਮੈਂ ਲੋਹੇ ਦਾ ਤਵਾ ਇਸਤੇਮਾਲ ਕੀਤਾ। ਜੇ ਤੁਸੀਂ ਬਿਨਾਂ ਵਰਤ ਤੋਂ ਬਣਾ ਰਹੇ ਹੋ ਤਾਂ ਨੋਨ ਸਟਿਕ ਵੀ ਲੈ ਸਕਦੇ ਹੋ। ਮੈਂ ਇਹਦੇ 'ਤੇ ਨਾਰੀਅਲ ਦਾ ਤੇਲ ਪਾਇਆ, ਤੁਸੀਂ ਚਾਹੋ ਤੇ ਮੂੰਗਫਲੀ ਦਾ ਤੇਲ ਪਾ ਸਕਦੇ ਹੋ, ਦੇਸੀ ਘਿਓ ਵੀ ਇਸਤੇਮਾਲ ਕਰ ਸਕਦੇ ਹੋ। ਲੋ ਜੀ, ਇੱਕ ਸਾਈਡ ਤੋਂ ਇਹ ਚੰਗੀ ਤਰ੍ਹਾਂ ਕਰਾਰਾ ਹੋ ਗਿਆ ਵੈ, ਦੂਸਰੀ ਸਾਈਡ ਤੇ ਵੀ ਅਸੀਂ ਪਲਟਤਾ ਵੈ। ਨੋਨ ਸਟਿਕ ਤੇ ਬਣਾਓਗੇ ਨਾ ਤੁਹਾਨੂੰ ਦੂਸਰੀ ਸਾਈਡ ਪਲਟਣ ਦੀ ਲੋੜ ਨਹੀਂ ਗੀ, ਕਿਉਂਕਿ ਬਹੁਤ ਪਤਲਾ ਬਣਦਾ ਵੈ, ਆਰਾਮ ਨਾਲ ਪਲਟਿਆ ਜਾਂਦਾ ਵੈ। ਤੇ ਇਹ ਕੱਚਾ ਨਾ ਰਹਿ ਜਾਏ ਇਸ ਕਰਕੇ ਮੈਂ ਦੋਨੋਂ ਸਾਈਡਾਂ ਤੋਂ ਸੇਕ ਲਿਆ। ਇਹ ਦੇਖੋ ਜੀ, ਸਾਡਾ ਜਿਹੜਾ ਹੈ ਨਾ ਵਰਤ ਵਾਲਾ ਡੋਸਾ ਬਣ ਕੇ ਬਿਲਕੁਲ ਤਿਆਰ ਹੈ, ਇੰਨਾ ਕੁ ਕ੍ਰਿਸਪੀ ਬਣਿਆ। ਮੈਂ ਤੁਹਾਨੂੰ ਲਾਸਟ 'ਚ ਖਾ ਕੇ ਦਿਖਾਵਾਂਗੀ। ਆਵਾਜ਼ ਤੁਸੀਂ ਦੇਖਣਾ ਦੀ ਕਿੰਨੀ ਕਰਾਰੀ ਆਵਾਜ਼ ਆ ਰਹੀ ਹੈ। ਤੇ ਮੂੰਗਫਲੀ ਦੀ ਚਟਨੀ ਦੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਨਾ, ਉਹਦੇ ਨਾਲ ਮੈਂ ਇਹਨੂੰ ਖਾਵਾਂਗੀ। ਤੇ ਐ ਲਓ ਜੀ, ਅਸੀਂ ਜਿਹੜਾ ਡੋਸਾ ਹੈ ਨਾ ਉਹਦੀ ਬੁਰਕੀ ਤੋੜ ਲਈ ਹੈ, ਚਟਨੀ ਨਾਲ ਲਾ ਲਈ ਹੈ ਤੇ ਹੁਣ ਤੁਹਾਨੂੰ ਖਾ ਕੇ ਦੱਸਦੇ ਹਾਂ। ਰੈਸਿਪੀ ਜ਼ਰੂਰ ਟਰਾਈ ਕਰਨਾ, ਭੁੱਲ ਨਾ ਜਾਣਾ, ਵਰਤ ਹੈਗਾ ਵਾ ਤੇ ਖਾਇਓ ਜ਼ਰੂਰ, ਵੈਸੇ ਵੀ ਬਣਾ ਕੇ ਖਾ ਸਕਦੇ ਹੋ। ਦੇਖਿਆ ਕਿੰਨਾ ਕਰਾਰਾ ਬਣਿਆ, ਆ ਗਿਆ ਨਾ ਮਜ਼ਾ? ਬਸ ਹੁਣ ਟਰਾਈ ਕਰ ਲੈਣਾ।